ਆਮ ਆਦਮੀ ਪਾਰਟੀ, ਸਰਦਾਰ ਤਲਬੀਰ ਸਿੰਘ ਗਿੱਲ, ਸਰਦਾਰ ਤਲਬੀਰ ਸਿੰਘ ਗਿੱਲ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੁਸੀਂ ਸਾਰੇ ਆਪਣੇ ਬੱਚੇ ਨੂੰ ਆਸ਼ੀਰਵਾਦ ਦੇਣ ਪਹੁੰਚੇ ਹੋ। ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ। ਇੱਥੇ ਹੁਣ ਫਤਿਹ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਚਾਰ ਕੀਤਾ ਗਿਆ।
ਅੱਜ ਅਸੀਂ ਵੱਖ-ਵੱਖ ਪਿੰਡਾਂ ਵਿੱਚ ਹੁੰਦੇ ਹੋਏ ਪਿੰਡ ਕੋਟਲੀ ਢੋਲੇ ਸ਼ਾਹ ਵਿਖੇ ਪਹੁੰਚੇ ਹਾਂ ਔਰ ਇੱਥੋਂ ਦੇ ਸਰਪੰਚ ਸਾਹਿਬ ਨੇ, ਸਾਰੇ ਨਗਰ ਨੇ ਬਹੁਤ ਮਾਣ ਦਿੱਤਾ। ਸਾਰਾ ਪਿੰਡ ਪੱਬਾਂ ਭਾਰ ਹੋਇਆ ਕਿ ਆਪਣੇ ਬੱਚੇ ਨੂੰ ਆਸ਼ੀਰਵਾਦ ਦੇਣ ਲਈ। ਤੁਸੀਂ ਵੇਖਿਆ ਕਿੱਡਾ ਵੱਡਾ ਇਸ ਪਿੰਡ ਦਾ ਇਕੱਠ ਹੋਇਆ। ਮੈਂ ਸਾਰਿਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ ਕਿ ਸਾਰੇ ਬਜ਼ੁਰਗ, ਨੌਜਵਾਨ ਵੀਰ, ਮਾਤਾਵਾਂ, ਭੈਣਾਂ ਆਪਣੇ ਬੱਚੇ ਨੂੰ ਆਸ਼ੀਰਵਾਦ ਦੇਣ ਪਹੁੰਚੇ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ। ਇਸੇ ਤਰ੍ਹਾਂ ਜਿਹਦੇ ਵੀ ਪਿੰਡ ਜਾਈਦਾ, ਸਾਰੀ ਸੰਗਤ ਬਹੁਤ ਮਾਣ ਸਤਿਕਾਰ ਪਿਆਰ ਦੇ ਰਹੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿੱਦਾਂ ਦਾ ਰਿਸਪੌਂਸ ਮਿਲਦਾ ਪਿਆ ਚੋਣ ਦੇ ਵਿੱਚ?
ਰਿਸਪੌਂਸ ਤੁਹਾਨੂੰ ਮੈਂ ਦੱਸ ਹੀ ਚੁੱਕਾ ਕਿ ਸਾਰੀ ਸੰਗਤ ਜਿਹੜੀ ਪੱਬਾਂ ਭਾਰ ਹੋਈ ਆ ਤੇ 17 ਤਰੀਕ ਦੀ ਜਿਹੜੀ ਵੇਟ ਕਰ ਰਹੀ ਆ ਕਿ ਜਿੱਦਣ ਰਿਜ਼ਲਟ ਆਉਣਾ। ਫੈਸਲਾ ਸਾਰਿਆਂ ਨੇ, ਸਾਰੀ ਸੰਗਤ ਲਈ ਬੈਠੀ ਆ, ਬਸ ਐਲਾਨ ਹੋਣਾ ਬਾਕੀ ਆ। ਤੇ ਆਸ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨਗੇ, ਉਸ ਦਿਨ ਦਾਸ ਨੂੰ ਵੱਡੀ ਗਿਣਤੀ ਨਾਲ ਕਥੂ ਨੰਗਲ ਜ਼ੋਨ ਤੋਂ ਜਿਤਾਉਣਗੇ।
ਰੈਲੀ ਦਾ ਜ਼ਿਕਰ ਕੀਤਾ ਗਿਆ, ਥੋੜੀ ਜਾਣਕਾਰੀ ਦੇ ਦਿਓ, ਕਿੰਨੇ ਤੋਂ ਕਿੰਨੇ ਸਟਾਰਟ ਆ ਤੇ ਕਿਵੇਂ ਦਾ ਪ੍ਰਬੰਧ ਕੀਤਾ ਗਿਆ?
ਇਹ ਰੈਲੀ ਸਾਡੇ ਮਾਨਯੋਗ ਹਲਕਾ ਮਜੀਠਾ ਦੇ ਇੰਚਾਰਜ ਸਰਦਾਰ ਤਲਬੀਰ ਸਿੰਘ ਜੀ ਗਿੱਲ ਜੀ ਦੇ ਅਗਵਾਈ ਹੇਠ ਜਿਹੜੀ ਰੈਲੀ ਹੋਣ ਜਾ ਰਹੀ ਆ, ਜਿਸ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਪਹੁੰਚ ਰਹੇ ਆ ਔਰ ਹੋਰ ਵੀ ਸਾਡੇ ਸੀਨੀਅਰ ਲੀਡਰ ਸਾਹਿਬਾਨ ਪਹੁੰਚ ਰਹੇ ਆ। ਸਾਰੇ ਹਲਕੇ ਨੂੰ ਪਿੰਡਾਂ ਵਿੱਚ ਬੇਨਤੀ ਕੀਤੀ ਸੰਗਤ ਨੂੰ ਕਿ ਉਸ ਦਿਨ ਵੱਧ ਚੜ੍ਹ ਕੇ ਜਿਹੜਾ ਉੱਥੇ ਪਹੁੰਚਣ, ਤਾਂ ਕਿ ਆਪਣੇ ਸੀਨੀਅਰ ਲੀਡਰ ਸਾਹਿਬਾਨਾਂ ਦੇ ਵਿਚਾਰ ਸੁਣ ਸਕਣ ਅਤੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ, ਉਸ ਦੇ ਸੰਬੰਧ ਵਿੱਚ ਜਿਹੜੀ ਆ ਉਸ ਦਿਨ ਰੈਲੀ ਰੱਖੀ ਗਈ ਹੈ।
ਜੀ, ਕੱਲ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਚੋਣ ਕੱਥੂ ਨੰਗਲ ਦੇ
ਆਉਂਦਾ ਕਿ ਆਪਣੇ ਆਪ ਨੂੰ ਮੁੱਖ ਮੰਤਰੀ ਦੱਸਦੇ ਆ ਤੇ ਉਹਨਾਂ ਦੇ ਅਕਾਲੀ ਦਲ ਦੀ ਇੰਨੀ ਮਾੜੀ ਹਾਲਤ ਹੋ ਚੁੱਕੀ ਹੈ, ਇੰਨੀ ਪਾਣੀ ਪਤਲੀ ਹਾਲਤ ਹੋ ਗਈ ਕਿ ਉਹਨਾਂ ਨੂੰ ਮਜੀਠੇ ਹਲਕੇ ਵਿੱਚ ਆਪ ਆਉਣਾ ਪਿਆ, ਕਿਉਂਕਿ ਉਹਨਾਂ ਦੇ ਆਉਣ ਦਾ ਕਾਰਨ ਇਹ ਆ ਕਿ ਇੱਥੇ ਇਸ ਵੇਲੇ ਜਿਹੜੀ ਚੜ੍ਹਾਈ ਆ ਉਹ ਸਰਦਾਰ ਤਲਬੀਰ ਸਿੰਘ ਗਿੱਲ ਦੀ ਆ। ਉਹਨਾਂ ਦਾ ਸਾਰੇ ਹਲਕੇ 'ਚ ਖੌਫ ਆ ਕਿ ਵਿਰੋਧੀਆਂ ਨੂੰ ਉਹਨਾਂ ਦੇ ਨਾਂ ਸੁਣ ਕੇ ਜਿਹੜਾ ਘਬਰਾਹਟ ਹੋਣ ਲੱਗ ਪੈਂਦੀ ਆ। ਤੇ ਸੁਖਬੀਰ ਸਿੰਘ ਬਾਦਲ ਨੂੰ ਵਿਰੋਧੀਆਂ ਨੇ ਡਰਦਿਆਂ ਨੇ ਸੱਦਿਆ ਕਿ ਥੋੜਾ ਬਹੁਤਾ ਉਹਨਾਂ ਨੂੰ ਹੌਸਲਾ ਮਿਲੇ, ਪਰ ਹੌਸਲੇ ਵਾਲੀ ਗੱਲ ਕੋਈ ਨਹੀਂ। ਗਿੱਲ ਸਾਹਿਬ ਦੇ ਅੱਗੇ ਜਿਹੜਾ ਵੀ ਉਹਨਾਂ ਦੇ ਅੱਗੇ ਆਊਗਾ, ਉਹ ਢਹਿ ਢੇਰੀ ਹੋ ਜਾਊਗਾ। ਗਿੱਲ ਸਾਹਿਬ ਦੀ ਇਸ ਵੇਲੇ ਸਾਰਾ ਹਲਕਾ ਉਹਨਾਂ ਦੀ ਪਿੱਠ ਤੇ ਖੜਾ, ਉਹਨਾਂ ਦਾ ਸਹਿਯੋਗ ਦੇ ਰਿਹਾ ਤੇ ਸੁਖਬੀਰ ਸਿੰਘ ਬਾਦਲ ਜਿਹੜਾ ਉਹ ਆਪਣੀ ਸਿਆਸੀ ਜ਼ਮੀਨ ਜਿਹੜੀ ਉਹ ਗਵਾ ਚੁੱਕੇ ਆ। ਹੁਣ ਉਹਨਾਂ ਦੇ ਚਾਹੇ 10 ਚੱਕਰ ਮਾਰ ਲੈਣ, ਚਾਹੇ 100 ਮਾਰ ਲੈਣ, ਉਹਨਾਂ ਦੇ ਕੋਈ ਆਏ ਗਏ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ, ਧੰਨਵਾਦ। ਆਜੋ ਸਰਪੰਚ ਜੀ।
ਮੈਂ ਧਰਮਿੰਦਰ ਸਿੰਘ, ਪਿੰਡ ਕੋਟਲੀ ਢੋਲੇਸਾਹ ਤੋਂ ਸਰਪੰਚ।
ਜੀ, ਅੱਜ ਚੋਣ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਸਾਡੇ ਹੁਸਨ ਸਿੰਘ ਸਿਆਲਕੀਆ ਸਾਹਿਬ ਆਏ ਆ, ਆਪਾਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਆਪਾਂ ਆਪਣੇ ਪਿੰਡ ਤੋਂ ਤੇ ਵੱਡੀ ਗਿਣਤੀ 'ਚ ਜਿਤਾਵਾਂਗੇ ਹੀ ਔਰ ਸਾਰੇ ਹਲਕੇ ਤੋਂ ਬਹੁਤ ਵੱਡੀ ਗਿਣਤੀ 'ਚ ਉਹਨਾਂ ਦੀ ਜਿੱਤ ਪ੍ਰਾਪਤ ਹੋਵੇਗੀ।
ਹੋਰ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਤਿਆਰੀ ਚੱਲਦੀ ਪਈ ਹੈ?
ਸਾਡੇ ਬਹੁਤ ਵਧੀਆ ਤਿਆਰੀ ਚੱਲ ਰਹੀ ਆ। ਵੇਖੋ, ਚੋਣ ਪ੍ਰਚਾਰ ਤੁਹਾਨੂੰ ਪਤਾ ਹੀ ਦੇਖ ਹੀ ਰਿਹਾ ਸੰਗਤ ਦੇ ਹਿਸਾਬ ਨਾਲ, ਬਹੁਤ ਵਧੀਆ ਗਿਣਤੀ 'ਚ ਜਿਤਾਵਾਂਗੇ ਉਹਨਾਂ ਨੂੰ।